ਬਿਲਕੁਲ ਸਹੀ ਗੱਲ ਹੈ ਜੀ ਛੋਟਾ ਭਰਾ ਹੈ ਸਾਡਾ ਫਾਜ਼ਲ ਕਾ ਤੋਂ ਐਮ ਐਲ ਏ ਜੀ ਦੇਖੋ ਬਾਕਿਆਂ ਦੇ ਤਾਂ ਮੁਸੀਬਤ ਆਈ 15 20 ਦਿਨ ਪਹਿਲਾਂ ਹਦ ਮਹੀਨਾ ਹੋ ਗਿਆ ਪਰ 1 ਅਗਸਤ ਨੂੰ بارشਾਂ ਪੰਜਾਬ ਚ ਸਟਾਰਟ ਹੋਈਆਂ ਸੀ 31 ਸੌਰੀ 31 ਤਰੀਕ ਨੂੰ 1 ਅਗਸਤ ਨੂੰ ਇੰਨੀ ਬਾਰਿਸ਼ ਹੋਈ ਕਿਉਂਕਿ ਸਾਰੀਆਂ ਡਰੇਨਾਂ 15 ਡਰੇਨਾਂ ਮੇਰੇ ਹਲਕੇ ਦੇ ਫਾਜ਼ਲ ਕਾ ਦੋ ਰੱਖਿਆ ਚ ਨਿਕਲਦੀਆਂ ਲਾਸ ਉੱਥੋਂ ਬਾਅਦ ਪਾਕਿਸਤਾਨ ਆ ਜਾਂਦਾ ਓਵਰਫਲੋ ਨਾਲ ਸਾਡੇ ਤਾਂ 1 ਅਗਸਤ ਦੀ ਹੜ੍ਹ ਆਈ ਹੈ ਬਾੜ ਆਏ ਜੀ ਸਾਨੂੰ ਪੁੱਛੋ ਕੀ ਹਾਲਾਤ ਆ ਠੀਕ ਹੈ ਇੱਥੇ ਬਹੁਤ ਕੁਝ ਹੋਇਆ ਸੀ ਉਸ ਬਾਰੇ ਬੋਲਣਾ ਨਹੀਂ ਚਾਹੁੰਦੇ ਪਰ ਅਜੇ ਕੋਈ ਮੁੱਦਾ ਸੀ ਸਾਨੂੰ ਇਕੱਠੇ ਹੋ ਕੇ ਸਾਨੂੰ ਪੰਜਾਬ ਦੀ ਲੜਾਈ ਲੜਨੀ ਚਾਹੀਦੀ ਸੀ 1 ਅਗਸਤ ਤੋਂ ਲੈ ਕੇ ਸਾਡੀ ਅਰਨੀਵਾਲਾ 벨ਟ ਨਰਮਾ 벨ਟ ਹੈ ਸੇਮ ਬੋਤ ਹੈ ਸੇਮ ਦਾ ਪ੍ਰੋਜੈਕਟ ਵੀ ਦਿੱਤਾ ਹੈ ਅਗਲੇ ਹਫਤੇ ਤੋਂ ਸਟਾਰਟ ਹੋਣਾ ਹੈ ਉਹਦੇ ਲਈ ਸਰਕਾਰ ਦਾ ਧੰਨਵਾਦ ਹੈ ਪਰ ਸਪੀਕਰ ਸਾਹਿਬ ਜੋ ਹਲਾਤ 49 ਪਿੰਡਾ ਮੇਰੇ ਹਲਕੇ ਦੇ 25 ਪਿੰਡ ਅਰਨੀਵਾਲੇ 벨ਟ ਦੇ ਹੈ ਔਰ 15 ਅਗਸਤ ਨੂੰ ਪੰਜਾਬੀ ਮਨਾ ਰਹੇ ਸੀ ਅਸੀਂ ਇੱਕ ਦਿਨ ਪਹਿਲਾਂ ਪਾਣੀ ਬਾਰਡਰ ਤੇ ਆ ਗਿਆ ਜੀ ਉਸ ਦਿਨ ਤੋਂ ਲੈ ਕੇ 24 ਪਿੰਡ ਬਾਰਡਰ ਬੈਲਟ ਦੇ ਆ ਔਰ ਸਾਡੀ ਸਾਇਰੀ ਰਾਏ ਸਿੰਘ ਬਰਾਦਰੀ ਬਾਰਡਰ ਬੈਲਟ ਤੇ ਬੈਠੀ ਹੈ ਗਰੀਬ ਤਬਕਾ ਸਾਡਾ ਮਿਹਨਤ ਕਰਕੇ ਆਦਾ ਗੁਜ਼ਾਰਾ ਕਰਦੇ ਆ ਔਰ ਇਸ ਗੱਲ ਦੀ ਕੰਮ ਤਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ ਸੀ ਬਹੁਤ ਸੰਸਥਾਵਾਂ ਨੇ ਬਹੁਤ ਸਾਥ ਦਿੱਤਾ ਇਹਦੇ ਵਿੱਚ ਕੋਈ ਦੋਰੇ ਨਹੀਂ ਆਪਾਂ ਨੂੰ ਕਹਿਣ ਲੱਗਿਆ ਔਰ ਬਹੁਤ ਡਾਕਟਰ ਸਭਾਨ ਵੀ ਆਏ ਕੋਈ ਕੁਝ ਲੈ ਕੇ ਆਇਆ ਕੋਈ ਜਿਸ ਬੰਦੇ ਦੀ ਜਿੰਨੀ ਪੂੰਜੀ ਸੀ कल ਵੀ ਮੈਂ ਇੱਕ ਪਿੰਡੇ ਚ ਸਾਡਾ ਢਾਣੀ ਬਚਨ ਸਿੰਘ ਵਾਲਾ ਪਿੰਡ ਹੈ ਮੇਰਾ ਬਾਰਡਰ ਦਾ ਲਾਸਟ ਪਿੰਡ ਹੈ ਉਸ ਪਿੰਡ ਦਾ ਚੱਕ ਕੀਵਾ ਦੇ ਢਾਣੀ ਬਚਨ ਸਿੰਘ ਵਾਲੀ ਦੀ 1000 ਏਕੜ ਜ਼ਮੀਨ ਖਰਾਬ ਹੋਈ ਹੈ ਮੋਗੇ ਤੋਂ ਕੱਲ ਦੋ ਪੰਜ ਸੀਗੇ ਔਰ ਇੱਕ ਉਹਨਾਂ ਨਾਲ ਕੋਈ ਨਾਰਮਲ ਜ਼ਿੰਮੇਦਾਰ ਸੀ ਕਹਿੰਦੇ ਸੀ 2 ਏਕੜ ਜ਼ਮੀਨ ਹੈ ਮੇਰੇ ਕੋਲ ਪਰ 10-10000 ਰੁਪਏ ਜੇ ਸਾਡੀ ਡੁੱਬ ਜਾਂਦੇ ਸੀ ਫਿਰ ਵੀ ਆਏ ਲੋਕਾਂ ਨੇ ਮਦਦ ਕੀਤੀ ਉਹਦੇ ਲਈ ਦੁਨੀਆ ਤੋਂ ਸਾਰੇ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਪੰਜਾਬ ਦਾ ਸਾਥ ਕੀਤਾ ਹੈ ਔਰ ਸਰਕਾਰ ਨੇ ਵੀ ਬਹੁਤ ਜ਼ੋਰ ਲਾਇਆ ਹਰ ਘਰ ਚੱਕਨ ઠાણી ફૂલਾਲ ਸਿੰਘ ਵਾਲੀ ਤੋਂ ਲੈ ਕੇ ઠાણી ਨ타 ਸਿੰਘ ਵਾਲੀ ਔਰ ਸਭ ਤੋਂ ਵੱਡੀ ਗੱਲ ਸਪੀਕਰ ਸਾਹਿਬ ਮੇਰੇ ਹਲਕੇ ਦੇ ਇੱਕ ਪਿੰਡ ਹੈ ઠાણી ਨ타 ਸਿੰਘ ਵਾਲੀ ਜਿਹੜਾ ਦਰਿਆਦ ਨਾਲ ਕਨੈਕਟੀਵਿਟੀ ਟੁੱਟ ਜਾਂਦੀ ਉਸ ਤੋਂ ਬਾਅਦ ਪਿੰਡ ਆਉਂਦਾ ਜਦੋਂ 2023 ਛੜ ਆਏ ਉਦੋਂ ਮੁਸੀਬਤ ਵੇਖੀ 12 ਦਿਨ ਹੜ੍ਹਾਂ ਦੀ ਮਾਰ ਦੀ ਕਿਸ਼ਤੀਆਂ ਦੇ ਅਸੀਂ ਕ੍ਰਾਸ ਕਰਕੇ ਜਾਂਦੇ ਸੀ ਆਹ ਉਹ ਕਾਗਜ਼ ਹੈ ਮਾਨਯੋਗ ਸਰਕਾਰ ਬਨੰਤਬਾ ਸਾਡੇ ਤੋਂ ਪੁੱਛਿਆ ਗਿਆ ਵੀ ਤਿੰਨ ਕੰਮ ਵੈਰਾਈਟੀ ਤੇ ਦੱਸ ਦਿਓ ਪੰਜਾਬ ਦੇ ਜਿਹੜੇ ਤੁਸੀਂ ਆਪਦੇ ਹਲਕੇ ਦੇ ਕਰਾਉਣੇ ਸਾਰੇ ਨੋਟ ਹੈ 18 7 2022 ਦਾ ਮੇਰੇ ਵੱਲੋਂ ਦਿੱਤਾ ਕਿ ਮੁੱਖ ਮੰਤਰੀ ਪੰਜਾਬ ਨੂੰ ਇਹਦੇ ਵਿੱਚ ਪਹਿਲਾ ਕੰਮ ਸੀ ਟਾਣੀ ਨੱਥਾ ਸਿੰਘ ਵਾਲੀ ਪੁਲ ਜਿਹੜੀ 3.5 ਕਰੋੜ ਰੁਪਏ ਜੀ ਅਸੀਂ ਬਣਾ ਕੇ ਦਿੱਤੀ ਹੈ ਸਰਕਾਰ ਆਮ ਲੋਕਾਂ ਦੀ ਸਰਕਾਰ ਸੀ ਆਮ ਲੋਕਾਂ ਦੀ ਸਹੂਲਤਾਂ ਵਾਸਤੇ ਬਣਾ ਕੇ ਦਿੱਤੀ ਹੈ ਪਰ ਸਤਕੇ ਜਾਈਏ ਨਾ ਕਾਂਗਰਸੀਆਂ ਤੇ ਸਾਰਿਆਂ ਤੇ ਉਥੇ ਇਹਨਾਂ ਦੇ ਪਾਰਟੀ ਦੇ ਪ੍ਰਧਾਨ ਗਏ ਪੜਿੰਗ ਸਾਹਿਬ ਉਥੇ ਸਤਕਾਰਯੋਗ ਸਾਡੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਖਵਾਇ ਜੀ ਗਏ ਬਿਲਕੁਲ ਰਹੇ ਨੇ ਜੀ ਮੈਂ ਉਹਨਾਂ ਦੇ ਨਾਲ ਕੰਮ ਕੀਤਾ ਕੋਲਾ ਥੋੜੀ ਜੀ ਮੇਰੇ ਆ ਪ੍ਰਧਾਨ ਜੀ ਬਿਠੇ ਮੈਂ ਤਾਂ ਦੱਸਣ ਲੱਗਿਆ ਕਿਉਂਕਿ ਬਾਲਾ ਪਿਆਰ ਰਿਹਾ ਜੀ ਇਸ ਕਰਕੇ ਦੱਸਣ ਲੱਗਿਆ ਮੇਰੇ ਚਲੋ ਨਹੀਂ ਨਹੀਂ ਵਿਕਰਮ ਭਾਈ ਮੇਰੇ ਕਰਕੇ ਤਾਂ ਚਲੋ ਇਹ ਸਰ ਉਹਦੀ ਪ੍ਰਸ਼ਾਸਨਿਕ ਪ੍ਰਵਾਨਗੀ ਹੈ 8 ਨੰਬਰ ਤੇ 6 ਫਰਵਰੀ 2023 ਨੂੰ ਉੱਥੇ ਜਾ ਕੇ ਇਹਨਾਂ ਦੇ ਐਮਪੀ ਸਾਹਿਬ ਇਹ ਝੂਠ ਬੋਲਦੇ ਆ ਵੀ ਇਹ ਤਾਂ ਸਾਡੇ ਵੇਲੇ ਪਾਸ ਹੋਇਆ ਸੀ ਪੁੱਲ ਤੇ ਅਸੀਂ ਬਣਾ ਕੇ ਦਿੱਤਾ ਆ ਕਿਰਪਾ ਕਰਕੇ ਤੁਸੀਂ ਲੈ ਕੇ ਇੱਧਰ ਦੀ ਦੇ ਦਿਓ ਮੈਂ ਦੇਊਂਗਾ ਤਾਂ ਗੰਮਜਾ ਰੋਲਾ ਪੈ ਜੂਗਾ ਇਹ ਪੁੱਲ ਆਮ ਆਦੀ ਪਾਰਟੀ ਦੀ ਸਰਕਾਰ ਨੇ ਈਟੀਓ ਸਾਹਿਬ ਸਾਡੇ ਮੰਤਰੀ ਨੇ ਔਰ ਮੁੱਖ ਮੰਤਰੀ ਪੰਜਾਬ ਨੇ ਸਾਡੇ 3.29 ਸਿੰਘ ਢਾਣੀ ਨੇ ਐਤ ਕੀ ਗੱਡੀਆਂ ਛੂਕਦੀਆਂ ਆਉਂਦੀਆਂ ਸੀ ਸਰ ਉਹਨਾਂ ਨੇ ਪਰਵਾਹ ਨਹੀਂ ਕੀਤੀ ਨਹੀਂ ਕਿਸ਼ਤੀਆਂ ਦੇ 12 13 ਦਿਨ ਐਤ ਕੀ 2 ਮਹੀਨੇ ਪੂਰੇ ਪਾਣੀ ਰਹਿ ਹੈ ਹਾਲਾਤ ਰਹਿ ਹੈ ਜਲਾਲਾਬਾਦ ਦੇ ਸਾਰੀਆਂ ਡਰੇਨਾਂ ਸਾਰਾ ਬਠਿੰਡੇ ਦਾ ਪਾਣੀ ਚਲੋ ਜਲਾਲਾਬਾਦ ਫਾਜ਼ਲ ਕਾ ਮੁਕਸਰ ਦਾ ਪਾਣੀ ਰੋਕ ਤਾਂ ਕੋਈ ਸਕਦਾ ਹੀ ਨਹੀਂ ਸਰ ਨਾ ਕਿਸੇ ਦੀ ਉਕਾਤ ਤਾਂ ਕੋਈ ਪਾਣੀ ਰੋਕ ਲਵੇ ਪਰ ਇਹ ਜ਼ਰੂਰ ਹੈ ਕਿ ਲੋਕਾਂ ਨੇ ਮਦਦ ਨਾਲ ਹੀ ਕਮਾਲ ਕਰਤੀ ਔਰ ਸਭ ਤੋਂ ਵੱਡੀ ਗੱਲ ਸਰ ਕਈ ਪੁਲਾਂ ਟੁੱਟ ਗਿਆਂ ਇਸ ਵਾਰ ਇੱਕ ਬੰਨ ਬਣਿਆ ਸੀ ਤੁਹਾਡੇ ਟਾਣੀ ਬਚਨ ਸਿੰਘਲ ਤੋਂ ਤੁਣਕਿਆਂ ਦੇ ਵਿੱਚ ਉਹ ਬੰਨ ਵੀ ਟੁੱਟ ਗਿਆ ਔਰ ਮੈਂ ਆਪਦੇ ਲੋਕਾਂ ਲਈ ਇਹ ਬੇਨਤੀ ਕਰਨਾ ਚਾਹਣਾ ਜਿਹੜੇ ਜਿਹੜੇ ਸਾਡੇ 49 ਪਿੰਡਾਂ ਦਾ ਨੁਕਸਾਨ ਹੋਇਆ ਨਰਮੇ ਤੇ ਸਰ ਇੱਕ ਦਿਨ ਪਾਣੀ ਨਿਕਲ ਜਾਈਏ ਤੇ ਨਰਮਾ ਖਤਮ ਹੋ ਜਾਂਦਾ ਸਰ ਐਤਕੀ ਇੱਕ ਇੱਕ ਮਹੀਨਾ ਪਾਣੀ ਖੜਿਆ ਰਿਹਾ ਹੈ ਸੋ ਮੇਰੀ ਹੱਥ ਜੋੜ ਕੇ ਸਦਨ ਚ ਇਹ ਬੇਨਤੀ ਹੈ ਅਰਨੀ ਵਾਲੇ ਔਰ ਜਿਹੜਾ ਅਲਾਬਾਦ ਜਿਹੜੇ 49 ਪਿੰਡਾਂ ਦਾ ਨੁਕਸਾਨ ਆਇਆ ਚਾਹੀਏ ਦੋ ਪੁਲਾ ਚਾਹੀਦੀਆਂ ਇੱਕ ਹਾਤੂ ਵਾਲਾ ਦੀ ਕਨੈਕਟੀਵਿਟੀ ਟੁੱਟ ਗਈ ਸਰ ਉਹ ਤਕਰੀਬਨ 7.5 ਕਰੋੜਾਂ ਦਾ ਔਰ ਦੂਜੀ ਟਾਣੀ ਚੱਕ ਖਿਵੇ ਤੋਂ ਟਾਣੀ ਬਚਨ ਸਿੰਘ ਵਾਲੀ ਦੀ ਕਨੈਕਟੀਵਿਟੀ ਟੁੱਟ ਗਈ ਉਹਦੇ ਅਸੇ ਪੁਲ ਦੀ ਬੇਨਤੀ ਕਰਦਾ ਔਰ ਬਹੁਤ ਸਰਪੰਚਾਂ ਨੇ ਵੀ ਸਾਥ ਦਿੱਤਾ ਹਰ ਘਰ ਤੇ ਕੋਈ ਇਹ ਨਹੀਂ ਕਹਿ ਸਕਦਾ ਸਰ ਬਸ ਹੀ ਆਪਦੇ ਹਲਕੇ ਦੇ ਕੋਈ ਘਰ ਆਊਗਾ ਟਾਣੀਆਂ ਤੱਕ ਔਰ ਇਹਦੇ ਲਈ ਮੇਰੇ ਡੀਸੀ ਔਰ ਐਸਐਸਪੀ ਦਾ ਬਹੁਤ ਧੰਨਵਾਦ ਹੈ ਮੇਰੇ ਅਸਜੀਮ ਦਾ ਐਸਟੀਐਮ ਸਾਹਿਬ ਨੇ ਸਾਨੂੰ ਇਹ ਕਹਿੰਦੇ ਪਿੰਡ ਵੱਡੇ ਤੁਸੀਂ ਸੰਭਾਲੋ ਬਾਕੀ ਟੀਮ ਮੈਨੂੰ ਦੇ ਦਿਓ ਟਾਣੀਆਂ ਮੈਂ ਭੁਗਤ ਤੱਕ ਦੇਉਂਗਾ ਕੋਈ ਅਫਸਰ ਹੈ ਕੰਮ ਨਹੀਂ ਕਰਦਾ ਇਹ ਬਹੁਤ ਵੱਡੀ ਗੱਲ ਹੈ ਸਭ ਉੱਤੇ ਖੜੀਏ ਤਾਂ ਸਾਰੇ ਕੰਮ ਹੋ ਜਾਂਦੇ ਐ ਇੰਨਾ ਹੀ ਕਹਿੰਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਆਪਦੀ ਪਾਰਟੀ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਲੋਕਾਂ ਦਾ ਸਾਥ ਦਿੱਤਾ ਮੁਆਵਜ਼ਾ ਜਲਦੀ ਆ ਜਾਣਾ ਹੈ ਇਹਨਾਂ ਦੇ ਵੀ ਪਾਸੇ ਜੇ ਫਿਰ ਅਗਲੀ ਰਿਸੈਸ਼ਨ ਜ਼ਰੂਰ ਆਉਣਗੇ ਕਿਰਪਾ ਕਰਦੇ ਸਭ ਦਾ ਧੰਨਵਾਦ ਥੈਂਕ ਯੂ